Rajvir Jawanda, ਉਹ ਨਾਮ ਜਿਸ ਨੂੰ ਕਿਸੇ ਪਛਾਣ ਦੀ ਲੋੜ ਨਹੀਂ ਸੀ। ਉਹ ਆਵਾਜ਼ ਜਿਸ ਵਿੱਚ ਮਿਠਾਸ ਸੀ, ਸਾਦਗੀ ਸੀ ਤੇ ਉਹ ਸੱਚਾਈ ਸੀ ਜੋ ਹਰ ਦਿਲ ਨੂੰ ਛੂਹ ਜਾਂਦੀ ਸੀ। ਜਦੋਂ ਉਹ ਗਾਉਂਦਾ ਸੀ ਤਾਂ ਲੱਗਦਾ ਸੀ ਜਿਵੇਂ ਪੰਜਾਬ ਖੁਦ ਬੋਲ ਰਿਹਾ ਹੋਵੇ। ਹਰ ਸੁਰ ਵਿੱਚ ਜਜ਼ਬਾਤ, ਹਰ ਗੀਤ ਵਿੱਚ ਇੱਕ ਕਹਾਣੀ। ਉਹ ਸਿਰਫ ਗਾਇਕ ਨਹੀਂ ਸੀ, ਉਹ ਸਾਡੀ ਮਿੱਟੀ ਦੀ ਆਵਾਜ਼ ਸੀ। ਪਰ ਅੱਜ ਉਹ ਆਵਾਜ਼ ਖਾਮੋਸ਼ ਹੋ ਗਈ। ਰਾਜਵੀਰ ਹੁਣ ਸਾਡੇ ਵਿਚਕਾਰ ਨਹੀਂ ਰਿਹਾ। ਉਹ ਗਿਆਰਾਂ ਦਿਨ ਤੱਕ ਜ਼ਿੰਦਗੀ ਤੇ ਮੌਤ ਵਿਚਕਾਰ ਲੜਦਾ ਰਿਹਾ, ਪਰ ਕਿਸਮਤ ਨੇ ਉਸ ਨੂੰ ਸਾਡੀਆਂ ਬਾਹਾਂ ਚੋਂ ਖੋਹ ਲਿਆ। ਕਹਿੰਦੇ ਨੇ ਇਹ ਸਿਰਫ ਇੱਕ road accident ਸੀ, ਪਰ ਅਸਲ ਵਿੱਚ ਇਹ ਸਿਸਟਮ ਦੀ ਨਾਕਾਮੀ ਸੀ। ਉਸ ਦੀ ਬਾਈਕ ਦੇ ਅੱਗੇ ਚੱਲ ਰਹੀ ਕਾਰ ਅਚਾਨਕ ਰੁਕੀ ਕਿਉਂਕਿ ਸੜਕ ਤੇ ਇੱਕ ਅਵਾਰਾ ਪਸ਼ੂ ਆ ਗਿਆ ਸੀ। ਕਾਰ ਨੇ ਬ੍ਰੇਕ ਲਗਾਈ ਤੇ ਪਿੱਛੇ ਤੋਂ ਰਾਜਵੀਰ ਦੀ ਬਾਈਕ ਟਕਰਾ ਗਈ। ਇੱਕ ਸਕਿੰਟ ਤੇ ਸਭ ਕੁਝ ਖਤਮ। ਪਰ ਸਵਾਲ ਇਹ ਹੈ, ਜਦੋਂ ਸਰਕਾਰ ਹਰ ਸਾਲ cow ਸੈਸ ਦੇ ਨਾਂ ਤੇ ਕਰੋੜਾਂ ਰੁਪਏ ਵਸੂਲ ਕਰਦੀ ਹੈ, ਤਾਂ ਉਹ ਪੈਸਾ ਜਾਂਦਾ ਕਿੱਥੇ ਹੈ? ਬਿਜਲੀ ਦੇ ਬਿੱਲਾਂ 'ਚ, ਸ਼ਰਾਬ ਦੀਆਂ ਬੋਤਲਾਂ ਤੇ ਤੇ ਰੋਡ ਟੈਕਸ ਵਿੱਚ ਵੀ ਉਹ ਪੈਸਾ ਲਿਆ ਜਾਂਦਾ। ਕਿਹਾ ਜਾਂਦਾ ਹੈ ਇਹ ਗਾਵਾਂ ਤੇ ਅਵਾਰਾ ਪਸ਼ੂਆਂ ਦੀ ਭਲਾਈ ਲਈ ਵਰਤਿਆ ਜਾਵੇਗਾ। ਪਰ ਫਿਰ ਕਿਉਂ ਸੜਕਾਂ ਤੇ ਅੱਜ ਵੀ ਇੰਨੇ ਅਵਾਰਾ ਪਸ਼ੂ ਦਿਖਦੇ ਨੇ? ਕਿਉਂ ਨਹੀਂ ਬਣ ਰਹੇ ਉਹ ਸ਼ੈਲਟਰ? ਕਿਉਂ ਨਹੀਂ ਹੋਈ ਉਹ ਵਿਵਸਥਾ ਜਿਹਦਾ ਵਾਅਦਾ ਕੀਤਾ ਗਿਆ ਸੀ? ਰਾਜਵੀਰ ਦਾ ਹਾਦਸਾ ਸਿਰਫ ਕਿਸੇ ਦੀ ਲਾਪਰਵਾਹੀ ਨਹੀਂ ਸੀ, ਇਹ ਸਿਸਟਮ ਦੇ ਸੋਏ ਹੋਏ ਜ਼ਮੀਰ ਦਾ ਨਤੀਜਾ ਸੀ। ਜੇ ਸਰਕਾਰ ਟੈਕਸ ਲੈਂਦੀ ਹੈ ਤਾਂ ਜ਼ਿੰਮੇਵਾਰੀ ਵੀ ਉਸ ਦੀ ਹੈ। ਸਿਰਫ ਪੈਸਾ ਇਕੱਠਾ ਕਰਨਾ ਨਹੀਂ, ਉਸ ਪੈਸੇ ਨਾਲ ਜ਼ਿੰਦਗੀਆਂ ਨੂੰ ਸੁਰੱਖਿਅਤ ਬਣਾਉਣਾ ਵੀ ਉਸ ਦਾ ਫਰਜ਼ ਹੈ। ਰਾਜਵੀਰ ਤਾਂ ਚਲਾ ਗਿਆ, ਪਰ ਉਸ ਦੀ ਆਵਾਜ਼, ਉਸ ਦੇ ਗੀਤ, ਉਸ ਦੀ ਮੁਸਕਾਨ ਹਮੇਸ਼ਾ ਪੰਜਾਬ ਦੀ ਹਵਾ ਵਿੱਚ ਵੱਜਦੇ ਰਹਿਣਗੇ। ਲੋਕਾਂ ਦੇ ਦਿਲਾਂ ਵਿੱਚ ਉਹ ਰਾਜ ਕਰਦਾ ਰਹੇਗਾ। ਉਹ ਸਾਨੂੰ ਇੱਕ ਸਵਾਲ ਦੇ ਗਿਆ, ਕਦ ਤੱਕ ਸੜਕਾਂ ਤੇ ਇਉਂ ਹੀ ਜ਼ਿੰਦਗੀਆਂ ਖਤਮ ਹੁੰਦੀਆਂ ਰਹਿਣਗੀਆਂ? ਕਦ ਤੱਕ ਸਿਸਟਮ ਸੋਇਆ ਰਹੇਗਾ? ਜੇ ਅੱਜ ਵੀ ਆਵਾਜ਼ ਨਾ ਬੁਲੰਦ ਕੀਤੀ ਤਾਂ ਫਿਰ ਕਦੋਂ ਕਰਨੀ ਹੈ?